Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਸਲੋਗਨ ਤੇ ਗੱਲ ਕਰਨ ਜਾ ਰਹੇ ਹਾਂ। ਇਹ ਸਲੋਗਨ Sanjha Ghar 'ਚ ਲੱਗੇ ਹੋਏ ਨੇ ਤੇ ਅਕਸਰ ਸਾਡੇ ਨਾਲ ਲੋਕ ਇਹਨਾਂ ਬਾਰੇ ਆ ਕੇ ਗੱਲਬਾਤ ਵੀ ਕਰਨਾ ਚਾਹੁੰਦੇ ਨੇ। ਸਲੋਗਨ ਪੜ੍ਹ ਲਓ ਜੀ। ਔਕਾਤ ਤੋਂ ਵੱਧ ਮਿਲਿਆ ਸ਼ੁਕਰਾਨੇ ਦੇ ਭਾਵ ਤੋਂ ਬਿਨਾਂ ਹਜ਼ਮ ਕਰਨਾ ਨਾਮੁਮਕਿਨ ਹੈ। ਇਹਨੂੰ ਆਪਾਂ ਬੜੇ ਢੰਗਾਂ ਨਾਲ ਸਮਝ ਸਕਦੇ ਹਾਂ। ਮੇਰਾ ਆਪਣਾ ਮੰਨਣਾ ਇਹ ਹੈ ਕਿ ਪਰਮਾਤਮਾ ਹਰ ਆਦਮੀ ਨੂੰ ਉਹ ਜਿੰਨਾ ਹੱਕਦਾਰ ਹੈ ਉਸ ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਦਾ, ਪਰ ਅਸੀਂ ਕਈ ਵਾਰ ਵੱਧ ਮਿਲਿਆ ਸੰਭਾਲ ਨਹੀਂ ਪਾਉਂਦੇ। ਉਹਦਾ ਇੱਕੋ ਇੱਕ ਕਾਰਨ ਹੈ ਕਿਉਂਕਿ ਉਹਨੂੰ ਅਸੀਂ ਪਰਮਾਤਮਾ ਦੀ ਬਖਸ਼ਿਸ਼ ਨਹੀਂ ਸਮਝਦੇ। ਉਹਨੂੰ ਸ਼ਾਇਦ ਸਮਝ ਲੈਂਦੇ ਹਾਂ ਕਿ ਇਹ ਤਾਂ ਸਾਡੀ ਕੋਈ ਕਰਾਮਾਤ ਆ, ਸਾਨੂੰ ਇੰਨਾ ਮਿਲਣਾ ਹੀ ਚਾਹੀਦਾ। ਉਹਦੇ ਨਾਲ ਕੀ ਫਰਕ ਹੁੰਦਾ ਕਿ ਅਸੀਂ ਥੈਂਕਲੈਸ ਹੋ ਜਾਂਦੇ ਹਾਂ। ਥੈਂਕਲੈਸ ਹੋਣ ਨਾਲ ਅਸੀਂ ਉਹਦੀ ਕਦਰ ਨਹੀਂ ਕਰਦੇ ਅਤੇ ਕੁਦਰਤੀ ਹੈ ਜਦੋਂ ਅਸੀਂ ਉਹਦੀ ਕਦਰ ਨਹੀਂ ਕਰਦੇ ਫਿਰ ਉਹਦੀ ਅਸੀਂ ਕੇਅਰ ਵੀ ਨਹੀਂ ਕਰਦੇ। ਜਿਹੜੀ ਚੀਜ਼ ਦੀ ਅਸੀਂ ਕੇਅਰ ਕਰਨੀ ਛੱਡ ਦਿੰਦੇ ਹਾਂ ਉਹ ਫਿਰ ਇੱਕ ਦਿਨ ਸਾਡੀ ਜ਼ਿੰਦਗੀ 'ਚੋਂ ਜਾਂ ਖਤਮ ਹੋ ਜਾਂਦੀ ਹੈ ਜਾਂ ਉਹ ਗੁਆਚ ਜਾਂਦੀ ਹੈ। ਤਾਂ ਫਿਰ ਇਹਨੂੰ ਜਿਹੜਾ ਇਹ ਮੌਕੇ ਰੱਬ ਸਾਨੂੰ ਦਿੰਦਾ ਇਹਨੂੰ ਕਿਵੇਂ ਸੰਭਾਲਿਆ ਜਾਵੇ? ਇਹਦਾ ਇੱਕੋ ਇੱਕ ਸੂਤਰ ਆ ਕਿ ਅਸੀਂ ਹਰ ਵਕਤ ਸਾਡੇ ਕੋਲ ਜ਼ਿੰਦਗੀ 'ਚ ਜੋ ਸਾਨੂੰ ਮਿਲਿਆ ਅਸੀਂ ਉਹਦਾ ਸਤਿਕਾਰ ਕਰੀਏ, ਆਦਰ ਕਰੀਏ, ਧੰਨਵਾਦ ਦੇ ਭਾਵ 'ਚ ਮਿਲੀਏ। ਇੱਕ ਕਹਾਵਤ ਹੈ ਨਾ, ਕਈ ਵਾਰ ਹੁਣ ਸਾਡੇ ਕੋਲ ਕੰਮਕਾਰ ਵੀ ਹੋ ਜਾਵੇ, ਅਸੀਂ ਕੰਮਕਾਰ ਦੇ ਪ੍ਰਤੀ ਨੈਗੇਟਿਵ ਹੋ ਜਾਂਦੇ ਹਾਂ। ਸਾਨੂੰ ਕੋਈ ਮਿਲਿਆ ਹੋਇਆ ਅਸੀਂ ਕਹਿੰਦੇ ਜੀ ਮੈਨੂੰ ਤਾਂ ਇੰਨਾ ਕੰਮ ਕਰਨਾ ਪੈਂਦਾ, ਪਰ ਇਹ ਨਹੀਂ ਸ਼ੁਕਰ ਕਰਦੇ ਜੇ ਕੰਮ ਨਾ ਹੋਇਆ ਸਾਡੀ ਜ਼ਿੰਦਗੀ ਕਿਵੇਂ ਚੱਲੇਗੀ। ਇੱਕ ਪੁਰਾਣੀ ਕਹਾਵਤ ਆ ਨਾ ਕਿ ਕਈ ਬੰਦਿਆਂ ਦਾ ਤਾਂ ਇਹੋ ਜਿਹਾ ਸੁਭਾਅ ਹੁੰਦਾ ਕਿ ਰੱਜ ਰੱਬ ਰਿਜ਼ਕ ਨਾ ਦੇਵੇ ਸਾਨੂੰ ਲੱਕੜਾਂ ਨੂੰ ਜਾਣਾ ਪਊ। ਤੋ ਇਸ ਤਰ੍ਹਾਂ ਇਹ ਸਾਰੀਆਂ ਕਹਾਣੀਆਂ ਜ਼ਿੰਦਗੀ ਦੇ ਤਜਰਬਿਆਂ 'ਚੋਂ ਨਿਕਲ ਕੇ ਆਉਂਦੀਆਂ ਨੇ। ਜਿਹੜਾ ਸ਼ੁਕਰਾਨੇ ਦਾ ਭਾਵ ਹੈ ਉਹ ਉਹਦਾ ਇੱਕੋ ਇੱਕ ਮੈਂ ਵਾਰ-ਵਾਰ ਇਹ ਕਹੂੰਗਾ ਕਿ ਉਹ ਤੁਹਾਨੂੰ ਜ਼ਿੰਦਗੀ 'ਚ ਕਦੇ ਭਟਕਣ ਨਹੀਂ ਦਊਗਾ। ਜ ਭਟਕ ਕੇ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਮਿਲਿਆ ਉਹਨੂੰ ਗਵਾਉਂਦੇ ਹੋ। ਭਟਕਣ ਦੀ ਨਿਸ਼ਾਨੀ ਇਹੀ ਹੈ ਕਿ ਭਟਕਿਆ ਬੰਦਾ ਆਪਣੀ ਜ਼ਿੰਦਗੀ 'ਚ ਜੋ ਮਿਲਿਆ ਉਹਨੂੰ ਗਵਾ ਲੈਂਦਾ। ਜੋ ਮਿਲਿਆ ਉਹ ਸਾਨੂੰ ਮਿਲਿਆ ਸੀ, ਅਸੀਂ ਕਮਾਇਆ ਨਹੀਂ ਸੀ। ਜੇ ਅਸੀਂ ਉਹ ਅਰਨ, ਬਹੁਤ ਵਾਰੀ ਇਹ ਹੋਊਗਾ, ਮੈਂ ਹਮੇਸ਼ਾ ਕਹਿੰਦਾ ਸਾਨੂੰ ਔਕਾਤ ਤੋਂ ਵੱਧ ਵੀ ਮਿਲਣਾ ਚਾਹੀਦਾ, ਕਿਉਂਕਿ ਜੇ ਹੁਣ ਉਸ ਤੋਂ ਅੱਗੇ ਸਾਡੀ ਜ਼ਿੰਦਗੀ ਤੁਰਨੀ ਆ ਤਾਂ ਉਹ ਵੱਧ ਮਿਲਣ ਤੋਂ ਬਾਅਦ ਹੀ ਪਤਾ ਲੱਗਣਾ। ਅੱਜ ਸਾਡੀ ਜ਼ਿੰਦਗੀ 'ਚ ਜੋ ਹੈ, ਜੇ ਇਸ ਤੋਂ ਬਾਅਦ ਸਾਨੂੰ ਮੌਕਾ ਨਾ ਮਿਲੇ, ਪਰ ਉਹ ਮੌਕਿਆਂ ਨੂੰ ਅਸੀਂ ਸਤਿਕਾਰ ਕਰਾਂਗੇ, ਉਹਨਾਂ ਦੀ ਵੈਲਿਊ ਕਰਾਂਗੇ, ਫੇਰ ਹੀ ਉਹ ਮੌਕਿਆਂ ਦਾ ਸਾਨੂੰ ਕੋਈ ਲਾਭ ਜ਼ਿੰਦਗੀ 'ਚ ਹੋ ਸਕਦਾ। ਸੋ ਉਹਦਾ ਇੱਕੋ ਇੱਕ ਸੂਤਰ ਹੈ ਕਿ ਆਪਣੀ ਜ਼ਿੰਦਗੀ 'ਚ ਸ਼ੁਕਰਾਨੇ ਨੂੰ ਲੈ ਕੇ ਆਓ। ਸ਼ੁਕਰਾਨਾ ਨਾ ਆਇਆ, ਪਰਮਾਤਮਾ ਵੱਲੋਂ ਮਿਲਿਆ ਹੋਇਆ ਵੀ ਗੁਆਚਦਾ ਜਾਵੇਗਾ, ਸੋ ਸਾਡੀ ਜ਼ਿੰਦਗੀ ਦੁੱਖਾਂ 'ਚ ਪੈਂਦੀ ਜਾਏਗੀ। ਇੱਕੋ ਹੀ ਇੱਕ ਆਧਾਰ ਕਿ ਸ਼ੁਕਰਾਨਾ ਹੈ, ਜੇ ਨਹੀਂ ਹੈ ਤਾਂ ਕਬੂਲੀਏ ਕਿ ਨਹੀਂ ਹੈ। ਜਿੱਦਣ ਨਹੀਂ ਹੈ ਕਬੂਲਿਆ ਤੇ ਉਸ ਦਿਨ ਪਤਾ ਲੱਗ ਜਾਊਗਾ ਕਿ ਕਿਉਂ ਨਹੀਂ ਹੈ। ਸਾਨੂੰ ਰੱਬ ਰਾਹ ਰੋਕ ਦੂ, ਕਿਉਂਕਿ ਅਸੀਂ ਅਸਲੀ ਹੋਣਾ ਹੈ, ਅਸੀਂ ਇਮਾਨਦਾਰ ਹੋਣਾ ਹੈ। ਸੋ ਇਸੇ ਤਰ੍ਹਾਂ ਦੇ ਸਲੋਗਨ ਸਾਡੇ ਲੱਗੇ ਨੇ, ਆਉਣ ਆਉਣ ਵਾਲੇ ਸਮੇਂ 'ਚ ਵੀ ਗੱਲਬਾਤ ਕਰਦੇ ਰਹਾਂਗੇ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।